ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਹ ਨੁਕਰ ਬਸ਼ੇਰਾਗਾ ਤੇ ਦੂਜੀ ਹੈਗੀ ਆ ਆ ਗਾੜੀ ਚੰਬੀ ਘੋੜੀ। ਜਿਨੇ ਵੀ ਕੋਈ ਚਾਹਵਣ ਸੱਜਣ ਨੇ ਇਹ ਜਾਨਵਰ ਖਰੀਦਣੇ ਆ ਤਾਂ ਡਿਟੇਲ ਧਿਆਨ ਨਾਲ ਸੁਣ ਲਿਓ। ਇੱਕ ਇੱਕਰੇ ਇਹ ਦੋਨੇ ਜਾਨਵਰ ਬਿਕਾਊ ਆ। ਪਹਿਲਾਂ ਗੱਲਬਾਤ ਆ ਜਿਹੜੀ ਐਸ ਬਸ਼ੇਰੇ ਬਾਰੇ ਕਲੀਅਰ ਕਰਦੇ ਆ। ਦਲਸ਼ੇਰ ਕਾਕੀ ਦਾ ਬੱਚਾਗਾ ਦੋਸਤੋ ਇਹ। ਬਾਕੀ ਤੁਸੀਂ ਇਹਦੀਆਂ ਬਣ ਤਰ੍ਹਾਂ ਚੈੱਕ ਕਰੋ। ਸੋਹਣਾ ਬਹੁਤ ਜਿਆਦਾ ਵੈਸੇ ਵੀ ਆਪਾਂ ਨੂੰ ਪਤਾ ਵੀ ਜਿਹੜੀ ਦਲਸ਼ੇਰ ਕਾਕੀ ਵਾਲੀ ਬਲੱਡ ਲਾਈਨ ਆ ਇਹ ਸਭ ਪਣ ਬਰੀਕੀਆਂ ਕਰਕੇ ਤੇ ਸ਼ੋਅ ਕੁਆਲਟੀ ਕਰਕੇ ਮੰਨੀ ਗਈ ਆ ਬੱਚਾ ਸ਼ੋਅ ਬਹੁਤ ਜਿਆਦਾ ਕਰਦਾ ਮੂੰਹ ਮਹਾਂਦਰੇ ਦਾ ਬੜਾ ਸੋਹਣਾਗਾ ਪਿੱਠ ਪੁੜੇ ਦਾ ਤੇ ਲੈਂਥ ਚੈੱਕ ਕਰੋ ਤੁਸੀਂ ਇਹਦੀ ਗਰਦਨ ਵੀ ਸੋਹਣੀ ਆ ਲੰਮੀ ਪਤਲੀ ਕਰ ਦੇਣਾ ਤੇ ਅੰਗਾਂ ਪੈਰਾਂ ਦਾ ਸਾਫ਼ ਸੁਥਰਾਗਾ ਹੱਡ ਗੋਡਾ ਮਜ਼ਬੂਤ ਆ ਸੰਭ ਸੰਭ ਵੀ ਚੰਗੇ ਅਬਸ਼ੇਰੇ ਦੇ 22 ਮਹੀਨੇ ਬਸ਼ੇਰੇ ਦੀ ਉਮਰ ਆ ਤੇ ਕਾਦੇ ਦਾ 60 ਇੰਚਾ ਮਾੜੀ ਮੋਟੀ ਕੈਰੀ ਫਲਕਾਰੀ ਇਹਦੀ ਢੂਹੀ ਦੇ ਉੱਤੇ ਦੋਸਤੋ ਹੈਗੀ ਆ ਤੇ ਵੈਸੇ ਆਪਦੇ ਆਪ ਨੂੰ ਨਾ ਸ਼ੋਅ ਬਹੁਤ ਕਰਦਾ ਖੜ ਨਹੀਂ ਕਰਨੀ ਚੰਗੀ ਆ ਸੋ ਜਿਹੜਾ ਵੀ ਕੋਈ ਚਾਹਵਣ ਸੱਜਣ ਜਾਇਜ ਜੇ ਪੈਸੇ ਲਾਉਣਾ ਚਾਹੁੰਦਾਗਾ ਨੌਕਰਾ ਬਸ਼ੇਰਾ ਖਰੀਦਣ ਵਾਸਤੇ ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ ਬਸ਼ੇਰਾ ਨਿਖਰਦਾ ਚੰਗਾ ਆਉਂਦਾ ਸੋਹਣਾ ਘੋੜਾ ਬਣ ਜੂਗਾ ਰੇਟ ਸਿਰ ਦੇ ਵਿੱਚ ਤੁਹਾਨੂੰ ਮਿਲ ਜਾਣਾ ਏ ਤੇ ਜਿਹੜੀ ਆ ਘੋੜੀ ਆ ਦੋਸਤੋ ਇਦੀ ਉਮਰ ਹੈਗੀ ਆ ਤਕਰੀਬਨ 1.6 ਸਾਲ ਕਾਦੇ ਦਾ ਵੀ 60 ਇੰਚਾ ਬਾਲ ਪੌਰੀਆਂ ਦੀ ਇਹ ਵੀ ਬਿਲਕੁਲ ਸਾਫ ਆ ਤੇ ਇਸ ਵਕਤ ਮੌਕੇ ਤੇ ਹੈਗੀ ਆ ਖਾਲੀ ਇਹ ਅੰਦਰ ਦੀ ਬਿਲਕੁਲ ਸਾਫ ਆ ਤੁਸੀਂ ਕਿਸੇ ਵੀ ਆਪਦੇ ਡਾਕਟਰ ਨੂੰ ਨਾਲ ਲਿਆ ਕੇ ਚੈੱਕ ਕਰਵਾ ਕੇ ਘੋੜੀ ਖਰੀਦ ਸਕਦੇ ਹੋ ਦੋਸਤੋ ਤੇ ਘੋੜੀ ਦੀ ਬਾਡੀ ਬਣਤਰ ਚੈੱਕ ਕਰੋ ਮਜ਼ਬੂਤ ਬਹੁਤਾ ਘੋੜੀ ਪਿੱਠ ਪੁੜੇ ਦੀ ਬਹੁਤ ਜਿਆਦਾ ਖੁੱਲੀ ਡੁੱਲੀ ਆ ਸੰਭ ਸੰਭ ਇਹਦਾ ਵੀ ਬੜਾ ਹੈਵੀ ਆ ਜਿਹੜਾ ਬੋਨਸ ਸਟਰਕਚਰ ਆ ਤੇ ਅੰਗਾਂ ਪੈਰਾਂ ਦੀ ਸਾਫ ਸੁਥਰੀ ਆ ਸੋ ਇਹ ਜਿਹੜੇ ਦੋਨੇ ਜਾਨਵਰ ਆ ਪਿੰਡ ਕਲਸੀਆਂ ਰਾਏਕੋਟ ਦੇ ਨੇੜੇ ਪਿੰਡ ਪੈ ਜਾਂਦਾਗਾ ਕਲਸੀਆਂ ਉੱਥੇ ਖੜੇ ਆ ਜਦੋਂ ਆਪਾਂ ਰਾਏਕੋਟ ਤੋਂ ਮਲੇਰਕੋਟਲੇ ਵਾਲਾ ਰੋਡ ਜਾਣੇ ਆਂਗੇ ਤਾਂ ਰਾਏਕੋਟ ਤੋਂ ਬਾਅਦ ਦੋਕ ਪਿੰਡ ਨੰਗਕੇ ਪਿੰਡ ਆ ਜਾਂਦਾਗਾ ਰੋਡ ਦੇ ਉੱਤੇ ਹੀ ਕਲਸੀਆਂ ਹਾਕਮ ਸਿੰਘ ਜੀ ਦਾ ਆਪਾਂ ਕੰਟੈਕਟ ਨੰਬਰ ਦੇ ਦਿੱਤਾ ਸਕਰੀਨ ਤੇ ਨੋਟ ਕਰ ਲਿਓ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ ਜਾਨਵਰਾਂ ਨੂੰ ਖਰੀਦਣ ਵਾਸਤੇ 84371 61925 ਇਹ ਹਾਕਮ ਸਿੰਘ ਜੀ ਜਿਹੜੇ ਇਹਨਾਂ ਜਾਨਵਰਾਂ ਦੇ ਓਨਰ ਨੇ ਉਹਨਾਂ ਦਾ ਕੰਟੈਕਟ ਨੰਬਰ ਆ ਤੇ ਤੁਸੀਂ ਫੋਨ ਲਾ ਲਿਓ ਸਭ ਤੋਂ ਵੱਡੀ ਗੱਲ ਆ ਜਿਹੜੀ ਤੁਹਾਨੂੰ ਮੈਂ ਮੋਟਾ ਜਿਹਾ ਹਿੰਟ ਦੇ ਦੇਣਾ ਵੀ ਦੋਵੇਂ ਜਾਨਵਰ ਆ ਜਿਹੜੇ ਤੁਹਾਨੂੰ ਨਾਰਮਲ ਰੇਟ ਦੇ ਵਿੱਚ ਭਾਸਰ ਦੇ ਵਿੱਚ ਮਿਲ ਜਾਣੇ ਆ ਤੇ ਬੰਦਿਆਂ ਦਾ ਕੋਈ ਵਪਾਰ ਵਪੂਰ ਦਾ ਕੰਮ ਹੈ ਨਹੀਂ ਬਸ ਦੋ ਤਿੰਨ ਜਾਨਵਰ ਰੱਖਦੇ ਆ ਜ्यादा ਘੋੜੀਆਂ ਸਵਾ ਕੇ ਅੱਗੇ ਬੱਚੇ ਸੇਲ ਕਰ ਦਿੰਦੇ ਆ ਤੇ ਜਾਂ ਕਈ ਵਾਰੀ ਜਿਹੜਾ ਜਾਨਵਰ ਵੈਸੇ ਸੇਲ ਕਰਨਾ ਹੋਵੇ ਘਰੋਂ ਉਹ ਵੇਚ ਲੈਂਦੇ ਆ ਸੋ ਫੋਨ ਲਾ ਲਿਓ ਦੋਨੇ ਜਾਨਵਰ ਸਾਫ ਸੁਥਰੇ ਆ ਬਸ਼ੇਰਾ ਬਾਕੇ ਅੱਗੇ ਬੱਚੇ ਸੇਲ ਕਰ ਦਿੰਦੇ ਆ ਤੇ ਜਾਂ ਕਈ ਵਾਰੀ ਜਿਹੜਾ ਜਾਨਵਰ ਵੈਸੇ ਸੇਲ ਕਰਨਾ ਹੋਵੇ ਘਰੋਂ ਉਹ ਵੇਚ ਲੈਂਦੇ ਆ ਸੋ ਫੋਨ ਲਾ ਲਿਓ ਦੋਨੇ ਜਾਨਵਰ ਸਾਫ ਸੁਥਰੇ ਆ ਬਸ਼ੇਰਾ ਵੀ ਤੁਹਾਨੂੰ ਜਾਇਜ਼ ਜੇ ਰੇਟ ਦੇ ਵਿੱਚ ਮਿਲ ਜਾਣਾ ਤੇ ਘੋੜੀ